ਜਿਨ੍ਹਾਂ ਦੇ ਵੀ ਵਾਲ ਝੜਦੇ ਹੈ, ਐਕਚੁਅਲ ਇਹਨਾਂ ਦਾ ਮੇਨ ਕਾਰਨ ਹੈ ਸਾਡਾ ਖਾਣ ਪੀਣ। ਇਹ ਜਿੰਨੇ ਫਾਸਟ ਫੂਡ ਆਏ ਹੈ, ਇਹ ਉਹਦਾ ਬਹੁਤ ਵੱਡਾ ਕਾਰਨ ਹੈ। ਜਿਨ੍ਹਾਂ ਨੂੰ ਅਸਥਮਾ ਹੈ 40 ਸਾਲ ਤੋਂ, 10 ਸਾਲ ਤੋਂ, 20 ਸਾਲ ਤੋਂ, ਅਗਰ ਉਹ ਸਾਡੇ ਕੋਲ ਆਣਗੇ, ਅਸੀਂ 90% ਪੇਸ਼ੈਂਟ ਦਾ 5 ਮਿੰਟ ਵਿੱਚ ਰਿਜ਼ਲਟ ਦੇ ਕੇ ਭੇਜਾਂਗੇ। 1 ਮਿੰਟ ਵਿੱਚ ਗੋਰਾ ਕਰਾਂਗਾ, 1 ਮਿੰਟ ਵਿੱਚ ਚਮਕਾਵਾਂਗਾ ਔਰ 6 ਮਹੀਨੇ 'ਚ 60 ਸਾਲ ਦੀ ਲੇਡੀ ਨੂੰ ਅਸੀਂ 50 ਸਾਲ ਦੀ ਬਣਾਵਾਂਗੇ। ਇਹ ਸਿਰਫ ਕਹਿਣ ਦੇ ਨਾਲ ਨਹੀਂ ਹੈ, ਅਸੀਂ ਪ੍ਰੈਕਟੀਕਲ ਕਰਾਵਾਂਗੇ। ਜਿਹੜੀ ਅਸੀਂ ਗੱਲ ਕਰਾਂਗੇ, ਉਹ ਸਾਰੀ ਪ੍ਰੈਕਟੀਕਲ ਹੋਏਗੀ।
ਸੋ ਸਿਹਤ ਅਨਮੋਲ ਖਜ਼ਾਨਾ ਹੈ, ਇਸ ਦਾ ਕਿਵੇਂ ਖਿਆਲ ਰੱਖੀਏ? ਪਰ ਅੱਜ ਦਾ ਜਿਹੜਾ ਸਾਡਾ ਖਾਣ ਪੀਣ ਹੋ ਚੁੱਕਾ, ਸਾਡੀ ਸਿਹਤ ਨੂੰ ਕਹਿ ਲਓ ਕਿ ਇੱਕ ਖਤਰਨਾਕ ਬਿਮਾਰੀਆਂ ਦੇ ਨਾਲ, ਗੰਭੀਰ ਬਿਮਾਰੀਆਂ ਦੇ ਨਾਲ ਘਿਰਨਾ ਪੈ ਰਿਹਾ। ਕਿ ਅਗਰ ਆਪਾਂ ਪੁਰਾਣੇ ਸਮੇਂ ਦੀ ਗੱਲ ਕਰਦੇ ਹਾਂ ਤਾਂ ਲੋਕ 100-100 ਸਾਲ ਨਿਰੋਗ ਜੀਵਨ ਜੀਂਦੇ ਸਨ, ਤੇ ਅੱਜ ਦੀ ਗੱਲ ਕਰਦੇ ਹਾਂ, ਇੱਕ ਛੋਟਾ ਬੱਚਾ ਹੋਵੇ ਚਾਹੇ ਇੱਕ ਕਹਿ ਲਓ ਕਿ ਸਿਆਣਾ ਬੰਦਾ, ਉਹ ਬਿਮਾਰੀਆਂ ਦੇ ਨਾਲ ਪਕੜ ਵਿੱਚ, ਗ੍ਰਿਫਤ ਵਿੱਚ ਆਇਆ ਹੋਇਆ ਹੈ। ਤੇ ਅੱਜ ਕੱਲ੍ਹ ਜਿੱਦਾਂ ਛੋਟੇ ਛੋਟੇ ਬੱਚਿਆਂ ਨੂੰ ਹਾਰਟ ਅਟੈਕ ਦੀ, ਸਾਹ ਦੀ ਸਮੱਸਿਆ ਆ ਰਹੀ ਹੈ, ਜਾਂ ਉਹਦੇ ਵਾਲਾਂ ਦੀ ਸਮੱਸਿਆ ਆ ਰਹੀ ਹੈ, ਉਹਦੇ ਕਿਡਨੀ ਦੀ ਸਮੱਸਿਆ ਆ ਰਹੀ ਹੈ, ਉਹਦੀ ਫੈਟੀ ਕਹਿ ਲਓ ਮੋਟਾਪੇ ਦੀ ਸਮੱਸਿਆ ਆ ਰਹੀ ਹੈ, ਕਿ ਬੰਦਾ ਜਿਹੜਾ ਕਿ ਕਹਿ ਲਓ ਕਿ ਆਪਣਾ ਬਿਮਾਰੀਆਂ ਦੇ ਨਾਲ ਘਿਰਦਾ ਜਾ ਰਿਹਾ। ਇਹਦੇ ਕੀ ਕਾਰਨ ਹਨ? ਸੋ ਅੱਜ ਤੁਹਾਨੂੰ ਅਸੀਂ ਮਿਲਵਾ ਰਹੇ ਹਾਂ ਦਿਵਯ ਆਯੁਰਵੈਦਿਕ ਜਿਹੜਾ ਕਲੀਨਿਕ ਹੈ, ਜਿਹੜਾ ਕਿ ਆਯੁਰਵੇਦ ਤਰੀਕੇ ਦੇ ਨਾਲ ਪੂਰਾ ਇਲਾਜ ਕਰਦਾ, ਜੜ ਤੋਂ ਬਿਮਾਰੀ ਦਾ ਇਲਾਜ ਕਰਦਾ। ਸੋ ਉਹਨਾਂ ਦੇ ਆਪਾਂ ਡਾਕਟਰ ਜਿਹੜੇ ਐਨ.ਕੇ. ਚਾਵਲਾ ਜੀ ਸਾਡੇ ਨਾਲ ਮੌਜੂਦ ਨੇ।
Doctor Narendra Chawla, ex principal, Shri Lakshmi Narayan Ayurvedic college, Amritsar से बोल रहा हूँ। ਅਸੀਂ ਤੁਹਾਨੂੰ ਉਹ ਬਿਮਾਰੀਆਂ ਦੇ ਬਾਰੇ ਦੱਸਾਂਗੇ ਜਿਹਦਾ ਪ੍ਰੋਪਰ ਕਿਤੇ ਇਲਾਜ ਨਹੀਂ ਹੈ, ਜਿਸ ਤਰ੍ਹਾਂ ਹੈਗਾ ਵਾਲਾਂ ਦਾ ਝੜਨਾ, ਐਲੋਪੇਸ਼ੀਆ ਅਰੈਟਾ ਯੂਨੀਵਰਸੈਲਿਸ। ਪਹਿਲੇ ਆਪਾਂ ਉਹਦੀ ਗੱਲ ਕਰਾਂਗੇ। ਜਿਨ੍ਹਾਂ ਦੇ ਵੀ ਵਾਲ ਝੜਦੇ ਹੈ, ਐਕਚੁਅਲ ਇਹਨਾਂ ਦਾ ਮੇਨ ਕਾਰਨ ਹੈ ਸਾਡਾ ਖਾਣ ਪੀਣ। ਇਹ ਜਿੰਨੇ ਫਾਸਟ ਫੂਡ ਆਏ ਹੈ, ਇਹ ਉਹਦਾ ਬਹੁਤ ਵੱਡਾ ਕਾਰਨ ਹੈ ਵਾਲ ਝੜਨ ਦਾ। ਹੁਣ ਤਾਂ ਬਹੁਤ ਹੈ, ਜਿਹੜੇ ਵੀ ਅਸੀਂ ਸ਼ੈਂਪੂ ਇਸਤੇਮਾਲ ਕਰਦੇ ਹਾਂ, ਉਹ ਵੀ ਕੈਮੀਕਲ ਉਹਨਾਂ ਵਿੱਚ ਪਾਏ ਹੋਏ ਹੈ। ਜਿਹੜੇ ਸਟ੍ਰੈਸ ਲੈਂਦੇ ਆ, ਉਹਦੇ ਕਰਕੇ ਵੀ ਵਾਲ ਝੜਦੇ ਹੈ। ਤਾਂ ਇਸ ਤਰ੍ਹਾਂ ਦੇ ਕੈਲਸ਼ੀਅਮ ਦੀ ਕਮੀ, ਆਇਰਨ ਦੀ ਕਮੀ, ਇਹ ਬਹੁਤ ਸਾਰੇ ਕਾਰਨ ਹੈ ਹੇਅਰ ਫਾਲ, ਜਾਂ ਜਿਨ੍ਹਾਂ ਦੇ ਸਿਰ ਤੇ ਡੈਂਡਰਫ ਰਹੇਗੀ, ਉਹਦੇ ਵੀ ਵਾਲ ਝੜਨਗੇ। ਤਾਂ ਇਹ ਕਿਸੇ ਦਾ ਜਬ ਕੋਈ ਇਲਾਜ ਨਾ ਹੋਵੇ, ਅਸੀਂ ਉਹਨਾਂ ਨੂੰ ਠੀਕ ਕਰਦੇ ਹਾਂ। ਤੁਸੀਂ ਸਾਡੀ ਇੱਕ ਨਹੀਂ, ਜਿੰਨੇ ਪੇਸ਼ੈਂਟ ਦੇਖਣਾ ਚਾਹੋ, ਮੇਰੀ ਵੀਡੀਓ ਦੇਖਣਾ ਚਾਹੋ, ਦੇਖ ਸਕਦੇ ਹੋ। ਇੱਕ ਬਿਮਾਰੀ ਹੈ ਐਲੋਪੇਸ਼ੀਆ ਅਰੈਟਾ ਐਂਡ ਯੂਨੀਵਰਸੈਲਿਸ, ਜਿਹਦੇ ਵਾਲਾਂ ਦੇ ਵਿੱਚ ਕੀੜਾ ਲੱਗ ਜਾਂਦਾ ਹੈ, ਛੋਟੇ ਟੁਕੜੇ ਚਲੇ ਜਾਂਦੇ ਆ ਵਾਲ, ਤਾਂ ਆਪਾਂ ਉਹਨੂੰ ਕਹਿੰਦੇ ਆ ਐਲੋਪੇਸ਼ੀਆ ਅਰੈਟਾ। ਇੱਕ ਹੈਗਾ ਯੂਨੀਵਰਸੈਲਿਸ, ਜਿਹਦੇ ਸਾਰੀ ਪੂਰੀ ਬੋਡੀ ਦੇ ਵਾਲ ਚਲੇ ਜਾਂਦੇ ਹੈ। ਇਹਦਾ ਵੀ ਕਿੱਥੇ ਇਲਾਜ ਨਹੀਂ ਹੈ। ਇਹਦਾ ਵੀ ਅਸੀਂ ਅਨਕਾਊਂਟਡ ਕੇਸ ਕਰ ਚੁੱਕੇ ਹਾਂ। ਜਿਹੜਾ ਵੀ ਚਾਹੇ ਮੇਰਾ ਵੀਡੀਓ ਦੇਖ ਸਕਦਾ ਹੈ। YouTube channel Divya Ayurveda Panchakarma centre YouTube channel ਨੂੰ ਸਬਸਕ੍ਰਾਈਬ ਕਰੇਗਾ, ਉਹਦੇ ਬਹੁਤ ਸੇ ਪੇਸ਼ੈਂਟ ਮਿਲ ਜਾਣਗੇ ਔਰ ਇਹਨਾਂ ਨੂੰ ਵੀ ਮੈਂ ਵੀਡੀਓ ਦਿਖਾਵਾਂਗਾ, ਇਹ ਤੁਹਾਨੂੰ ਦਿਖਾਣਗੇ ਕਿ ਕਿਸ ਤਰ੍ਹਾਂ ਆਪਾਂ ਠੀਕ ਕਰਦੇ ਹਾਂ।
ਉੱਥੇ ਸਰ ਆਪਾਂ ਗੱਲਬਾਤ ਕਰਦੇ ਆ ਕਿ ਅੱਗੇ ਕਹਿ ਲਓ ਕਿ ਬੰਦਾ ਜਿਹੜਾ ਹੁੰਦਾ ਸੀ, ਬਜ਼ੁਰਗ ਹੁੰਦਾ ਸੀ ਨਾ, ਵਾਲ ਚਿੱਟੇ ਹੁੰਦੇ ਸੀ, ਪਤਾ ਲੱਗਦਾ ਸੀ ਕਿ ਬੰਦੇ ਦੇ ਵਾਲ ਚਿੱਟੇ ਹੋ ਗਏ, ਬਜ਼ੁਰਗ ਹੋ ਗਿਆ। ਅੱਜ ਆਪਾਂ ਦੇਖਦੇ ਹਾਂ ਕਿ ਕੁਆਰੇ ਬੱਚੇ ਆ 20-20, 25-25 ਸਾਲ ਦੇ, ਉਹਨਾਂ ਦੇ ਵਾਲ ਵੀ ਚਿੱਟੇ ਹੋ ਰਹੇ ਨੇ, ਉਹਦੇ ਕੀ ਕਾਰਨ ਨੇ?
ਇਹ ਸਾਡਾ ਖਾਣਾ ਹੀ, ਫਾਸਟ ਫੂਡ ਜਿਹੜਾ ਹੈ ਨਾ ਮੇਨ, ਇਹੀ ਸਭ ਤੋਂ ਵੱਡਾ ਕਾਰਨ ਹੈ 80% ਬਿਮਾਰੀਆਂ ਦਾ।
ਤੇ ਦੂਸਰਾ ਆਪਾਂ ਦੇਖਦੇ ਹਾਂ ਕਿ ਵਾਲਾਂ ਦਾ ਝੜਨਾ, ਕਿ ਇਸ ਤਰ੍ਹਾਂ ਕਹਿ ਲਓ ਕਿ ਵਾਲ ਛੋਟੀ ਉਮਰ 'ਚ ਹੀ ਬੱਚਿਆਂ ਦੇ ਕਹਿ ਲਓ ਕਿ ਵਾਲ ਝੜਨੇ ਸ਼ੁਰੂ ਹੁੰਦੇ, ਗੰਜਾਪਨ ਆ ਜਾਂਦਾ, ਉਹਦਾ ਵੀ ਆਪਣੇ ਕੋਲ ਇਲਾਜ ਹੈ?
ਹਾਂ, ਸਾਡੇ ਕੋਲ ਤੁਹਾਨੂੰ ਦੱਸਿਆ ਨਾ, ਕੋਈ ਐਸਾ ਇਲਾਜ ਨਹੀਂ ਵਾਲਾਂ ਦਾ ਜਿਹੜਾ ਅਸੀਂ ਨਾ ਕਰੀਏ। ਤੁਸੀਂ ਇੱਕ ਵੀਡੀਓ ਨਹੀਂ, ਅਨਕਾਊਂਟਡ ਵੀਡੀਓ ਸਾਡੀ ਦੇਖ ਸਕਦੇ ਹੋ।
ਸੋ ਇੱਥੇ ਹੀ ਆਪਾਂ ਗੱਲਬਾਤ ਕਰਦੇ ਹਾਂ ਕਿ ਲੋਕਾਂ ਨੂੰ ਕਹਿ ਲਓ ਕਿ ਸਾਹ ਦੀ ਸਮੱਸਿਆ ਵੀ ਆ ਜਾਂਦੀ ਹੈ, ਸਾਹ ਜਿਹੜਾ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ ਕਿ ਅਸਥਮਾ ਦੀ ਜਿਹੜੀ ਨਿਸ਼ਾਨੀ ਹੁੰਦੀ ਹੈ। ਸੋ ਸਰਦੀਆਂ ਵਿੱਚ ਉਹ ਪੇਸ਼ੈਂਟ ਨੂੰ ਬੜੀ ਦਿੱਕਤ ਆਉਂਦੀ ਹੈ, ਤਾਂ ਉਹਨਾਂ ਰੋਗੀਆਂ ਲਈ ਸਰ ਆਪਣੇ ਕੋਲ ਕੀ ਟ੍ਰੀਟਮੈਂਟ ਹੈ?
ਇਹ ਇੱਕ ਬਹੁਤ ਵੱਡੀ ਗੱਲ ਹੈ ਕਿ ਜਿਨ੍ਹਾਂ ਨੂੰ ਅਸਥਮਾ ਹੈ 40 ਸਾਲ ਤੋਂ, 10 ਸਾਲ ਤੋਂ, 20 ਸਾਲ ਤੋਂ, ਅਗਰ ਉਹ ਸਾਡੇ ਕੋਲ ਆਣਗੇ, ਅਸੀਂ 90% ਪੇਸ਼ੈਂਟ ਦਾ 5 ਮਿੰਟ ਵਿੱਚ ਰਿਜ਼ਲਟ ਦੇ ਕੇ ਭੇਜਾਂਗੇ। ਔਰ ਅਗਰ ਉਹ ਸਾਡੇ ਨਾਲ ਪਰਮਾਨੈਂਟ ਜੁੜਨਗੇ 3 ਟੂ 6 ਮੰਥ, ਤਾਂ 90% ਅਸੀਂ ਪਰਮਾਨੈਂਟ ਕੇਸ ਠੀਕ ਕਰਦੇ ਹਾਂ। ਤੋ ਸੈਕਸ ਦੀ ਜਿਹਨੂੰ ਵੀ ਕੋਈ ਪ੍ਰੋਬਲਮ ਹੋਵੇ, ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਸਾਡੇ YouTube channel ਨੂੰ ਸਬਸਕ੍ਰਾਈਬ ਕਰੇ, ਉਹਦੇ 'ਚ ਸਾਡੀ ਹਰ ਪੇਸ਼ੈਂਟ ਦੀ ਵੀਡੀਓ ਮਿਲਣਗੀਆਂ। ਮੇਰੀ ਘੱਟ ਤੋਂ ਘੱਟ 3000 ਵੀਡੀਓ ਹੈ, 600 ਮੈਂ ਪਾਈਆਂ ਹੋਈਆਂ, ਉਹ ਤੁਸੀਂ ਚੈੱਕ ਕਰ ਸਕਦੇ ਹੋ।
ਸੋ ਤੁਹਾਨੂੰ ਇਹ ਲਾਈਨ 'ਚ ਕਿੰਨੇ ਸਾਲ ਹੋ ਗਏ?
ਮੈਨੂੰ ਤਾਂ ਹੋ ਗਏ ਆ ਜੀ 40-45 ਸਾਲ।
ਤੇ ਜਿਹੜੇ ਸਰ ਆਪਾਂ ਪ੍ਰੋਡਕਟ ਦੇ ਰਹੇ ਆ, ਉਹ ਤੁਸੀਂ ਆਪ ਤਿਆਰ ਕਰਵਾਉਂਦੇ ਹੋ ਜਾਂ ਤਿਆਰ ਕੀਤੇ ਕਰਾਏ ਲੈਂਦੇ ਹੋ?
90% ਮੇਰੇ ਆਪਣੇ ਹੀ ਪ੍ਰੋਡਕਟਸ ਹੈ। 5-10% ਤਾਂ ਸਾਨੂੰ ਕੋਈ ਚੀਜ਼ ਸਾਡੇ ਕੋਲ ਨਹੀਂ ਬਣਾਉਣੀ ਆਉਂਦੀ, ਉਹ ਅਸੀਂ ਬਾਜ਼ਾਰੋਂ ਲੈਂਦੇ ਹਾਂ। ਅੱਜ ਮੈਂ ਤੁਹਾਨੂੰ ਐਸੀ ਚੀਜ਼ ਬਤਾਨੇ ਜਾ ਰਿਹਾ ਕਿ 1 ਮਿੰਟ ਵਿੱਚ ਕੋਈ ਗੋਰਾ ਕਰ ਸਕਦਾ ਹੈ? ਇਹ ਤੁਸੀਂ ਸੋਚੋ। ਔਰ ਮੈਂ ਤੁਹਾਨੂੰ ਹੁਣੇ ਪ੍ਰੈਕਟੀਕਲ ਕਰਕੇ ਦਿਖਾਵਾਂਗਾ। 1 ਮਿੰਟ ਵਿੱਚ ਗੋਰਾ ਕਰਾਂਗਾ, 1 ਮਿੰਟ ਵਿੱਚ ਚਮਕਾਵਾਂਗਾ ਔਰ 6 ਮਹੀਨੇ 'ਚ 60 ਸਾਲ ਦੀ ਲੇਡੀ ਨੂੰ ਅਸੀਂ 50 ਸਾਲ ਦੀ ਬਣਾਵਾਂਗੇ। ਇਹ ਸਿਰਫ ਕਹਿਣ ਦੇ ਨਾਲ ਨਹੀਂ ਹੈ, ਅਸੀਂ ਪ੍ਰੈਕਟੀਕਲ ਕਰਾਵਾਂਗੇ। ਜਿਹੜੀ ਅਸੀਂ ਗੱਲ ਕਰਾਂਗੇ, ਉਹ ਸਾਰੀ ਪ੍ਰੈਕਟੀਕਲ ਹੋਏਗੀ। ਐਂਡ ਇੰਡੀਅਨ ਗੂਸਬੈਰੀ ਸੀਰਮ और इंडियन गूसबेरी क्रीम। तो ये हमारे तीन प्रोडक्ट है। जो भी इसको इस्तेमाल करेगा, पहले दिन से उसको रिजल्ट मिलेगा और 6 महीने के बाद उसके रिंकल्स खत्म हो जाएंगे, स्किन टाइट हो जाएगी और आज के बाद ड्राइनेस खत्म हो जाएगी और चेहरे पे जो ब्लैकनेस है वो भी हट जाएगी, ब्लेमिशेस भी कम होंगे।
ਸੋ ਇੱਥੇ ਸਰ ਅਗਰ ਕਿਸੇ ਨੇ ਸੰਪਰਕ ਕਰਨਾ ਹੋਵੇ ਜਾਂ ਮਿਲਣਾ ਹੋਵੇ, ਤੁਹਾਡਾ ਪ੍ਰੋਡਕਟ ਜਿਹੜਾ ਲੈਣਾ ਹੋਵੇ, ਉਹਨੂੰ ਕਿੱਥੇ ਆ ਕੇ ਮਿਲਣਾ ਪਏਗਾ?
ਦਿਵਿਆ ਆਯੁਰਵੇਦ ਪੰਚਕਰਮਾ ਸੈਂਟਰ, 7 ਮਾਤਾ ਕੋਲਾ ਮਾਰਗ, ਕਸ਼ਮੀਰ ਐਵਨਿਊ, ਬਟਾਲਾ ਰੋਡ, ਅੰਮ੍ਰਿਤਸਰ। ਫੋਨ ਨੰਬਰ ਹੈ 7307792522।